ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਏ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਦੀ ਗੱਲ ਕਰੀਏ ਤਾਂ ਸੋਲਾਂ, ਅੱਜ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਤਰੀਕ ਹੋ ਗਈ ਹੈ ਜੀ। ਬਾਕੀ ਵੇਹਣੇ ਅੱਜ ਤੂੜੀ ਦਾ ਰੇਟ ਕਿੱਥੋਂ ਕੁ ਤੱਕ ਜਾਊਗਾ। ਤੇ ਅੱਜ ਤਿੰਨ ਚਾਰ ਨਗ ਆਏ ਜੀ, ਕੱਲ੍ਹ ਆਏ ਸੀਗੇ ਤਿੰਨ ਨਗ ਤੇ ਅੱਜ ਮੈਂ ਗੱਲ ਕਰਾਂ ਅੱਜ ਆਇਆ ਚਾਰ ਨਗ। ਬਾਕੀ ਵੇਹਣੇ ਆ ਬਈ ਇਹਨਾਂ ਨਗਾਂ ਦਾ ਕਿੱਥੋਂ ਕੁ ਤੱਕ ਰੇਟ ਜਾਊਗਾ। ਤੇ ਬਾਕੀ ਕਿਸਾਨ ਭਰਾਵੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਰੇਟ ਜਾ ਰਿਹਾ ਤੂੜੀ ਦਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿਸਾਨ ਭਰਾਵੋ, ਤੁਸੀਂ ਕਿਹੜੇ ਏਰੀਏ 'ਚੋਂ ਆਪਣੀ ਵੀਡੀਓ ਦੇਖ ਰਹੇ ਹੋ। ਤੇ ਬਾਕੀ ਬਾਈ ਜੀ, ਤੁਹਾਡੇ ਏਰੀਏ ਦੇ ਵਿੱਚ ਨਾ ਤੂੜੀ ਦਾ ਰੇਟ ਕੀ ਚੱਲ ਰਿਹਾ ਤੇ ਕੀ ਨਹੀਂ ਚੱਲਦਾ। ਤੇ ਆਪਾਂ ਤਾਂ ਬਾਈ ਜੀ ਤੁਹਾਨੂੰ ਕੋਟਕਪੂਰਾ ਮੰਡੀ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਹੀ ਰੇਟ ਦੱਸਦੇ ਹਾਂ, ਆਹ ਰੇਟ ਚੱਲ ਰਿਹਾ। ਬਾਕੀ ਕਮੈਂਟ ਕਰਿਆ ਕਰੋ ਜੀ। ਬਾਕੀ ਬਾਈ ਜੀ ਸਬਜ਼ੀ ਦੇ ਰੇਟ ਵੀ ਅੱਜ ਲੈ ਕੇ ਆਵਾਂਗੇ। ਤੇ ਕੱਲ੍ਹ ਤੇ ਪਰਸੋਂ ਬਾਈ ਜੀ ਟਾਈਮ ਨਹੀਂ ਲੱਗਿਆ, ਤੇ ਅੱਜ ਬਈ ਆਪਾਂ ਅੱਜ ਸਬਜ਼ੀ ਦੇ ਰੇਟ ਵੀ ਦੱਸਾਂਗੇ ਤੁਹਾਨੂੰ, ਹੋਰ ਮੰਡੀਆਂ ਦੇ ਰੇਟ ਵੀ ਦੱਸਾਂਗੇ ਵੀ ਕੀ ਰੇਟ ਚੱਲ ਰਿਹਾ। ਬਾਕੀ ਬਾਈ ਜੀ ਸ਼ੇਅਰ ਜ਼ਰੂਰ ਕਰਿਓ। ਪਹਿਲਾਂ ਨਾ ਖੜਾ ਵੇਹਣਿਆਂ ਦਾ ਕਿੱਥੋਂ ਤੱਕ ਰੇਟ ਜਾਊਗਾ। ਚਾਰ ਕੁ ਨਗ ਆ, ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਾਈ ਜੀ। ਤੇ ਕੱਲ੍ਹ ਬਾਈ ਜੀ, ਕੱਲ੍ਹ ਦੇ ਰੇਟ ਬਾਰੇ ਗੱਲਬਾਤ ਕਰੀਏ, ਸੋਲਾਂ ਪੰਦਰਾਂ ਤਰੀਕ ਨੂੰ ਕਿੱਥੋਂ ਕੁ ਤੱਕ ਰੇਟ ਗਿਆ ਬਾਈ ਜੀ? ਉਹ ਆਪਣਾ ਰੇਟ ਗਿਆ ਪੰਜ ਸੌ ਅੱਸੀ ਰੁਪਈਏ, ਪੰਜ ਸੌ ਤੇ ਅੱਸੀ ਕੁ ਰੁਪਈਆ ਤੱਕ ਗਿਆ ਕਿਸਾਨ ਭਰਾਵੋ ਰੇਟ। ਬਾਕੀ ਵੇਹਣੇ ਕਿਸਾਨ ਭਰਾਵੋ ਹੁਣ ਕੀ ਮਾਹੌਲ ਬਣਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਆਜੋ ਵੇਹਣੇ ਆ ਪਹਿਲੇ ਨਗ ਵੱਲ ਬਾਈ ਕੇਬਲ ਆਉਂਦਾ ਤੇ ਬੋਲੀ ਸ਼ੁਰੂ ਹੋ ਗਈ। ਬਾਕੀ ਬਈ ਇੱਕ ਅੱਧਾ ਮਿੰਟ ਲੇਟ ਬੋਲੀ ਸ਼ੁਰੂ ਹੁੰਦੀ ਹੈ, ਕਿਉਂਕਿ ਬਈ ਹੌਲੀ ਹੌਲੀ ਆਉਂਦੀਆਂ ਟਰਾਲੀਆਂ ਗਾਹਕ ਬਈ, ਕਿਉਂਕਿ ਧੁੰਦ ਬਹੁਤ ਜ਼ਿਆਦਾ ਆ। ਤੇ ਇੱਧਰ ਚੈੱਕ ਕਰੋ ਤੁਸੀਂ, ਐ ਮੈਂ ਨਾ ਕੁਛ ਵੀ ਨਹੀਂ ਦੱਸ ਰਿਹਾ। ਬਾਕੀ ਬਈ ਵੇਹਣੇ ਆ ਅੱਜ ਦਾ ਰੇਟ ਕਿੱਥੋਂ ਕੁ ਤਾਈਂ ਜਾਊਗਾ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਕਿੱਥੋਂ ਕੁ ਤੱਕਰ ਜਾਣਾ ਚਾਹੀਦਾ ਬਈ। ਚਾਰ ਨਗ ਆ, ਚਾਰ ਨਗ ਆ ਬਈ, ਕਮੈਂਟ ਜ਼ਰੂਰ ਕਰਿਓ ਵੀ ਕਿੱਥੋਂ ਕੁ ਤੱਕਰ ਰੇਟ ਜਾਣਾ ਚਾਹੀਦਾ ਇਹਨਾਂ ਚਾਰਾਂ ਨਗਾਂ ਦਾ। ਤੇ ਤੇ ਬਈ ਜਦੋਂ ਦਸ ਬਾਰਾਂ ਨਗ ਹੁੰਦੇ ਉਦੋਂ ਵੇਖ ਪਤਾ ਹੀ ਤੁਹਾਨੂੰ ਕਿੰਨਾ ਕੁ ਜਾਂਦਾ। ਤੇ ਹੁਣ ਬਈ ਜ਼ਰੂਰ ਦੱਸਿਓ ਕਿੱਥੋਂ ਕੁ ਤੱਕ ਰੇਟ ਜਾਣਾ ਚਾਹੀਦਾ ਇਹਨਾਂ ਚਾਰਾਂ ਕੁ ਨਗਾਂ ਦਾ, ਕਿੰਨਾ ਕੁ ਵਧਣਾ ਚਾਹੀਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਬਾਈ ਜੀ ਤੂੜੀ ਦਾ ਰੇਟ ਕਿੱਥੋਂ ਕੁ ਚੱਲ ਰਿਹਾ, ਕਿੱਥੋਂ ਕੁ ਤੱਕਰ। ਤੇ ਬਾਕੀ ਬਈ ਮੈਂ ਟਾਈਮ ਦੀ ਗੱਲ ਕਰਾਂ ਤਾਂ ਕਿੰਨੇ ਵਜੇ ਇਹ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਲੱਗਦੀ ਆ? ਇਹ ਬਾਈ ਜੀ ਸਾਢੇ ਸੱਤ ਬੋਲੀ ਲੱਗਦੀ ਆ, ਸਾਢੇ ਸੱਤ ਮੰਨ ਕੇ ਚੱਲੋ ਬੋਲੀ ਸ਼ੁਰੂ ਹੋ ਜਾਂਦੀ ਹੈ, ਇੱਕ ਦੋ ਮਿੰਟ ਭਲਾ ਉੱਤੇ ਹੋ ਜਾਣ। ਤੇ ਉਹ ਸਾਢੇ ਸੱਤ ਨੂੰ ਬਾਈ ਜੀ ਕੋਟਕਪੂਰਾ ਮੰਡੀ ਦੇ ਵਿੱਚ ਸੁਬਾਹ ਬੋਲੀ ਸ਼ੁਰੂ ਹੋ ਜਾਂਦੀ ਆ, ਜੇ ਆਪਾਂ ਗੱਲਬਾਤ ਕਰੀਏ। ਤੇ ਬਾਕੀ ਬਈ ਵੇਹਣੇ ਅੱਜ ਦੇ ਰੇਟ ਕਿੱਥੋਂ ਕੁ ਤਾਈਂ ਜਾਣਗੇ ਤੇ ਕਿੱਥੋਂ ਕੁ ਤਾਈਂ ਨਹੀਂ ਜਾਂਦੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਤੇ ਲੋ ਵੀ ਬਾਕੀ ਵੇਹਣੇ ਆ ਜਾਓ।
ਤੇ ਪਹਿਲੇ ਨਗ ਦਾ ਵੇਹਣਾ ਰੇਟ ਕਿੱਥੋਂ ਕੁ ਤਾਈਂ ਜਾਊਗਾ। ਬਾਕੀ ਉੱਧਰ ਸਾਰੇ ਖੜੇ ਆ ਬਈ। ਤੇ ਸ਼ੇਅਰ ਜ਼ਰੂਰ ਕਰਿਓ ਬਾਈ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ, ਸ਼ੇਅਰ ਜ਼ਰੂਰ ਕਰਿਆ ਕਰੋ। ਦਿਖਾਉਣੇ ਅੱਜ ਤੁਹਾਨੂੰ ਤਾਜ਼ੇ ਤਾਜ਼ੇ ਰੇਟ, ਕੀ ਮਾਹੌਲ ਬਣਦਾ ਬਾਈ। ਜਾਂਦੇ ਆ ਉੱਧਰਲੇ ਪਾਸੇ, ਬਸ ਬਾਈ ਕੇਵਲ ਇੱਕ ਅੱਧਾ ਮਿੰਟ ਹੀ ਆ ਫਿਰ ਆਉਂਦਾ। ਤੇ ਏਰੀਆ ਜ਼ਰੂਰ ਕਮੈਂਟ ਕਰਿਆ ਕਿਸਾਨ ਭਰਾਵੋ, ਤੁਸੀਂ ਤੂੜੀ ਦੀ ਬੋਲੀ ਜ਼ਰੂਰ ਦੇਖ ਲੈਂਦੇ ਪਰ ਕਮੈਂਟ ਨਹੀਂ ਕਰਦੇ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਰੇਟ ਆ ਬਈ। ਰੋਜ਼ ਦੇ ਵਾਂਗੂ ਹੀ ਕਹਿਣਾ ਪੈਂਦਾ, ਕਮੈਂਟ ਜ਼ਰੂਰ ਕਰਿਆ ਕਰੋ ਬਈ ਤੁਹਾਡੇ ਏਰੀਏ ਦੇ ਵਿੱਚ ਨਾ ਤੂੜੀ ਦਾ ਰੇਟ ਕੀ ਚੱਲ ਰਿਹਾ। ਤੇ ਕਮੈਂਟ ਨਹੀਂ ਕਰਦੇ ਬਈ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਬਈ ਆਪਾਂ ਦੂਜੇ ਦਿਨ ਦੱਸ ਸਕੀਏ ਕਿਸਾਨ ਭਰਾਵੋ ਬਈ ਆਹ ਏਰੀਏ ਦੇ ਵਿੱਚ ਆਹ ਵਾਲਾ ਰੇਟ ਚੱਲੀ ਜਾਂਦਾ ਤੂੜੀ ਦਾ, ਤੇ ਫਿਰ ਬਈ ਪਤਾ ਲੱਗ ਸਕੇ। ਤੇ ਜ਼ਰੂਰ ਦੱਸਿਆ ਕਰੋ ਬਈ ਕਮੈਂਟਾਂ ਦੇ ਵਿੱਚ ਵੀ ਵੀ ਇੱਥੇ ਆਹ ਏਰੀਏ 'ਚ ਆਹ ਰੇਟ ਚੱਲੀ ਜਾਂਦਾ। ਬਾਕੀ ਬਈ ਇੱਕ ਅੱਧਾ ਮਿੰਟ ਹੋਰ, ਬੱਸ ਬੋਲੀ ਸ਼ੁਰੂ ਹੋਣ ਵਾਲੀ ਆ, ਫਿਰ ਵੇਹਣੇ ਆ ਤੂੜੀ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ, ਕੀ ਮਾਹੌਲ ਬਣਦਾ ਗਾ। ਤੇ ਲਓ ਬਈ ਇੱਧਰ ਦੀ ਤੁਹਾਨੂੰ ਦਿਖਾ ਦਈਏ ਆਪਾਂ ਨਾਗ, ਤੇ ਉਹ ਉੱਧਰ ਖੜਾ ਬਾਈ ਕੇਵਲ ਤਾਂ। ਬਾਕੀ ਵੇਹਣੇ ਕਿੱਥੋਂ ਕੁ ਤੱਕ ਰੇਟ ਜਾਊਗਾ ਅੱਜ ਦਾ। ਲਓ ਬਈ, ਤੇ ਬੱਸ ਆਉਣ ਵਾਲਾ ਹੀ ਹੈ ਬਾਈ, ਕੇਵਲ ਪਹੁੰਚ ਰਹੇ ਆ ਬਾਈ। ਚੈੱਕ ਕਰੋ, ਗਾਹਕ ਵੀ ਆ ਰਹੇ ਆ। ਬਾਕੀ ਬਾਕੀ ਵੇਹਣੇ ਆਪਾਂ ਕਿੱਥੋਂ ਕੁ ਤੱਕ ਰੇਟ ਜਾਊਗਾ ਅੱਜ ਦਾ, ਕਿੱਥੋਂ ਕੁ ਤੱਕ ਨਹੀਂ ਆਉਂਦਾ। ਬਾਕੀ ਬਈ ਧੁੰਦ ਜ਼ਿਆਦੇ ਆ, ਇੱਕ ਅੱਧਾ ਮਿੰਟ ਲੇਟ ਹੋ ਸਕਦੀ ਬੋਲੀ, ਵੱਧ ਤੋਂ ਵੱਧ ਦੋ ਮਿੰਟ ਵੀ ਹੋ ਸਕਦੀ, ਤਿੰਨ ਮਿੰਟ ਵੀ। ਤੇ ਆਪਾਂ ਵੇਹਣੇ ਆ ਕਿੱਥੋਂ ਕੁ ਤੱਕ ਰੇਟ ਜਾਊਗਾ। ਤੇ ਨਗ ਬਈ ਉਹ ਚਾਰ ਹੀ ਆਏ ਆ, ਤੇ ਵੇਹਣੇ ਆ ਫਿਰ ਰੇਟ। ਆਉਂਦਾ ਬਈ ਕੇਬਲ ਤੁਰ ਪਿਆ ਮੇਰੇ ਹਿਸਾਬ ਨਾਲ। ਫਿਰ ਵੇਹਣੇ ਆ ਬਈ ਤੂੜੀ ਦਾ ਰੇਟ ਅੱਜ ਕਿੱਥੋਂ ਕੁ ਤਾਈਂ ਆਉਂਦਾ। ਲਓ ਵੀ ਪਹਿਲੇ ਨਗ ਲੈ ਜਾਂਦੇ ਆਪਾਂ, ਦਿਖਾਉਣੇ ਆ ਤੁਹਾਨੂੰ ਰੇਟ। ਤੂੜੀ ਚੈੱਕ ਕਰੋ। ਲਓ ਵੀ ਬਾਕੀ ਬਾਈ ਕੇਬਲ ਆਉਂਦਾ ਉੱਧਰ, ਵੇਹਣੇ ਆ ਫਿਰ ਰੇਟ ਦੇ ਬਾਰੇ।
ਕਿਹਦੀ ਟਰਾਲੀ ਵੀਰੇ? ਆਪਣੀ ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ,
ਸਾਢੇ ਚਾਰ ਸੌ, ਸੱਤਰ, ਨੱਬੇ, ਪੂਰਾ,
ਵੀਹ ਲਾ ਦੇ ਯਾਰ।
ਵੀਹ ਰੁਪਏ, ਪੰਜ ਸੌ ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ,
ਤੀਹ, ਚਾਲੀ ਲਾ ਦੇ। ਸਾਢੇ ਪੰਜ ਸੌ,
ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ,
ਸੱਠ, ਸੱਤਰ,
ਪੰਜ ਸੌ ਪਝੱਤਰ, ਅੱਸੀ, ਪੰਜ ਸੌ ਅੱਸੀ, ਪੰਜ ਸੌ ਅੱਸੀ ਬੋਲਾਂਗੇ ਨਾ। ਪੰਜ ਸੌ ਅੱਸੀ ਰੁਪਏ ਬਾਈ ਕਿੱਥੇ ਜਾਣੀ ਹੈ?
ਲਓ ਬਈ, ਪੰਜ ਸੌ ਤੇ ਅੱਸੀ ਰੁਪਏ ਪਹਿਲਾ ਨਗ ਹੋ ਗਿਆ ਬਈ। ਬਾਕੀ ਦੂਜਾ ਨਗ ਵੇਹਣੇ ਆ। ਪੰਜ ਸੌ ਤੇ ਅੱਸੀ ਰੁਪਏ ਬਈ ਪਹਿਲੇ ਨਗ ਦਾ ਰੇਟ ਜਾ ਚੁੱਕਿਆ। ਦੂਜੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ ਹੈਗਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਆ ਜਾਓ ਵੇਹਣੇ ਆ, ਤੇ ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ, ਤੇ ਲਾਈਕ ਐਂਡ ਸ਼ੇਅਰ ਬਾਈ ਜੀ ਦੱਬ ਕੇ ਕਰ ਦਿਓ। ਤੇ ਬਾਕੀ ਵੇਹਣੇ ਆ ਅਗਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਤੇ ਕਿੱਥੋਂ ਕੁ ਤਾਈਂ ਨਹੀਂ ਜਾਂਦਾ ਗਾ। ਤੇ ਪਹਿਲੇ ਨਗ ਫਿਰਦਾ ਬਾਈ ਕੇਵਲ ਇਹ ਤਾਂ। ਦੂਜੇ ਨਗ ਦੀ ਤੂੜੀ ਚੈੱਕ ਕਰਾਉਣੇ ਸਾਨੂੰ।
ਨਾ ਖੁੱਲਾ ਥਾਂ।
ਲਓ ਬਈ, ਦੂਜੀ ਟਰਾਲੀ ਵੇਹਣੇ ਕਿੱਥੋਂ ਕੁ ਤਾਈਂ ਜਾਂਦੀ ਹੈ, ਤੇ ਪਹਿਲੀ ਪੰਜ ਸੌ ਅੱਸੀ ਗਈ ਆ ਜੋ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂਜੀ, ਚਾਰ ਸੌ, ਚਾਰ ਸੌ ਅਬ ਲਿਆ, ਚਾਰ ਸੌ ਦਸ, ਸਾਢੇ ਚਾਰ ਸੌ, ਸੱਠ, ਪੰਜ ਸੌ ਰੁਪਇਆ ਯਾਰ, ਪੰਜ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪੰਜ ਸੌ ਅੱਸੀ ਬੋਲਾਂਗੇ ਨੇ। ਪਚਾਸੀ, ਪੰਜ ਸੌ ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨੇ। ਪੰਜ ਸੌ ਪਚਾਨਵੇਂ ਰੁਪਏ ਚੱਕੇ ਵੀ।
ਲਓ ਬਈ, ਪੰਜ ਸੌ ਤੇ ਪਚਾਨਵੇਂ ਰੁਪਏ ਦੂਜੀ ਟਰਾਲੀ ਬਾਈ ਜੀ, ਪੰਜ ਸੌ ਤੇ ਪਚਾਨਵੇਂ ਰੁਪਏ ਜਾ ਚੁੱਕੀ ਆ ਦੂਜੀ। ਬਾਕੀ ਤੀਜੀ ਦਾ ਇੱਧਰ ਚੈੱਕ ਕਰੋ ਬਾਈ ਕਿਵੇਂ ਦੀ ਤੂੜੀ ਆ, ਦੇਖ ਸਕਦੇ ਹੋ ਤੁਸੀਂ ਕਿਵੇਂ ਆ। ਬਾਕੀ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਕੀ ਰੇਟ ਆਂਦਾ ਤੀਜੇ ਨਗ ਦਾ। ਆ ਜਾਓ ਬਈ, ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਤੇ ਬਾਕੀ ਵੇਹਣੇ ਆ ਅੱਗੇ ਕੀ ਰੇਟ ਜਾਂਦਾ। ਆ ਜਾਓ।
ਆਹਾ ਹਾ, ਕਿਹਦੀ ਆ ਬਾਈ? ਗਿੱਲੀ ਕਿੰਨੀ ਗਿਆ ਵਿੱਚ ਬਾਈ? ਇਹ ਸਲਾਬ ਤਾਂ ਹੈਗੀ ਆ, ਸੁੱਕੀ ਨਾ ਕਹਿ। ਬੋਲੋ ਬਾਈ, ਤਰੇਲ ਕਰਕੇ ਨਾ ਹੋਵੇ। ਬੋਲੋ ਜੀ। ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਦੋ ਸੌ ਰੁਪਿਆ ਹੈਂ,
ਨਹੀਂ ਆਪਣਾ ਤਾਂ ਨਹੀਂ।
ਦੋ ਸੌ,
ਹੋ ਗਿਆ ਕਹਿੰਦਾ ਆ ਗਿਆ।
ਪੰਜ, ਮੈਨੂੰ ਪਤਾ ਹੀ ਆਊਗਾ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਇਕਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ। ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਬਾਈ ਜੀ।
ਲਓ ਬਈ, ਤਿੰਨ ਸੌ ਰੁਪਈਏ ਨਗ ਹੋ ਗਿਆ ਤੀਜਾ ਨਗ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਵਿਖਾਉਣੇ ਆ ਤੁਹਾਨੂੰ ਅੱਗੇ ਮਾਹੌਲ।